ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ ਜੀ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਪੈ ਜਾਂਦਾ ਜੀ ਇਹ। ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਕੋਲ ਅੱਜ ਚਾਰ ਮੱਝਾਂ, ਠੀਕ ਹੈ ਜੀ, ਦੋ ਸੂਈਆਂ ਵਾ ਤੇ ਇੱਕ ਸੂਣ ਵਾਲੀ ਹੈ ਜੀ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ। ਠੀਕ ਹੈ ਜੀ। ਬਾਈ ਦਾ ਵਪਾਰ ਦਾ ਕੰਮ ਆ। ਠੀਕ ਹੈ ਜੀ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਠੀਕ ਹੈ ਨਾ। ਤੇ ਚਾਹੇ ਦੋ ਦਿਨ, ਤਿੰਨ ਡੰਗ, ਚਾਰ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਕਾਲਾ ਜੀ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਨੇੜੇ ਨੇੜੇ ਪਿੰਡ ਬਾਈ?
ਬਾਈ ਪਿੰਡ ਪੱਖੋ ਕੈਂਚੀਆਂ ਨੇੜੇ ਆ, ਉੱਗੋ ਨੇੜੇ ਆ, ਤੇ ਇੱਥੋਂ ਕੈਂਚੀਆਂ ਤੋਂ ਵੀ ਕਿਲੋਮੀਟਰ ਆ, ਉੱਗੋ ਤੋਂ ਵੀ ਕਿਲੋਮੀਟਰ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਨੰਬਰ ਦੱਸੋ ਜੀ ਭਰਾ ਆਪਣਾ।
ਨੰਬਰ ਚੁਰਾਨਵੇਂ ਛੇ ਸੌ ਇਕੱਤੀ ਜੀ, ਸਤਾਹਠ ਛੇ ਸੌ ਇਕੱਤੀ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਬੂਰੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਬਾਈ ਤੀਜਾ ਸੂਆ, ਤਾਜੀ ਸੂਈ ਵੀ ਆ, ਅੱਜ ਚੌਥਾ ਦਿਨ ਆ ਜੀ, ਤੇ ਦਸ ਕਿਲੋ ਬੋਲਾ ਤਿਆਰ ਆ ਹੁਣ ਇਹਦੇ।
ਹਾਂਜੀ, ਅੱਛਾ ਜੀ। ਤੀਜਾ ਸੂਆ, ਚਾਰ ਦਿਨ ਹੋ ਗਏ ਸੂਈ ਨੂੰ।
ਹਾਂਜੀ, ਦਸ ਕਿਲੋ ਬੋਲਾ ਤਿਆਰ ਆ।
ਠੀਕ ਹੈ ਜੀ।
ਹਾਂ, ਕੱਟਾ ਜੀ ਮਗਰ।
ਤੇ ਬੱਚਾ ਕੀ ਭਰਾ? ਬੱਚਾ ਬੱਚਾ ਕੱਟਾ ਭਰਾ, ਦੇਖ ਸਕਦੇ ਬੈਠਾ।
ਟੀਕਾ ਬਹੁਤ ਵਧੀਆ ਭਰਾਇਆ ਵਾ ਸੀਗਾ ਵੀਰੇ ਇਹਦੇ।
ਠੀਕ ਹੈ ਜੀ, ਠੀਕ ਹੈ।
ਹਾਂ, ਰੇਟ ਬਾਈ ਫੋਨ ਤੇ ਕਰਾਂਗੇ ਜੀ।
ਤੇ ਰੇਟ ਰੂਟ ਭਰਾ ਦਾ? ਠੀਕ ਹੈ ਜੀ।
ਜਾਇਜ਼ ਹੀ ਹੋਣਗੇ ਰੇਟ ਬਾਈ।
ਤੇ ਦੁੱਧ ਰੇਟ ਜਾਇਜ਼ ਹੀ ਹੋਣਗੇ।
ਹਾਂ, ਜਾਇਜ਼ ਹੀ ਹੋਣਗੇ।
ਤੇ ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਲੋ ਭਰਾ, ਮੱਝ ਸੁੱਖ ਨਾਲ ਕਰਮਾਂ ਵਾਲੀ ਰਾਜੀ ਹੈ ਸੁੱਖ ਨਾਲ। ਠੀਕ ਹੈ ਜੀ। ਤੇ ਦੁੱਧ ਵੀਰ ਜੀ ਕਿੰਨੇ ਦੱਸਿਆ ਤੁਸੀਂ?
ਦੁੱਧ ਹੁਣ ਦਸ ਕਿਲੋ ਤਿਆਰ ਆ ਬਾਈ ਬੋਲਾ।
ਦਸ ਕਿਲੋ ਤਿਆਰ ਆ ਭਰਾ, ਚੈੱਕ ਕਰਕੇ ਤਸੱਲੀ ਕਰਕੇ ਲੈ ਸਕਦੇ ਹੋ।
ਹਾਂ,
ਠੀਕ ਹੈ ਨਾ ਭਰਾ, ਚਾਹੇ ਤਿੰਨ ਡੰਗ ਚਾਹੇ ਚਾਰ ਡੰਗ ਚੋਲੋ। ਤੇ ਲੇਵਾ ਰੋਕ ਲਓ ਮਾੜਾ ਜਿਹਾ ਇੱਥੇ, ਬੈਠ ਪੁੜਾ ਤੁਹਾਨੂੰ ਦਿਖਾਈ ਦਿੰਦੇ ਆ ਜੀ। ਲਓ ਜੀ, ਠੀਕ ਹੈ ਜੀ।
ਇੱਧਰਲੇ ਪਾਸੇ ਹੋਇਆ ਮਗਰ ਬੰਦ।
ਬਸ ਬੰਨ ਦੋ, ਬੰਨ ਦੋ, ਬੰਨ ਦੋ ਜੀ, ਬੰਨ ਦੋ। ਲੋ ਭਰਾ, ਤੋਰਾ ਤਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਤੇ ਤਾਜ਼ੀ ਸੂਈ ਵੀ ਆ। ਤੇ ਦੁੱਧ ਤਾਂ ਵੀਰੇ ਵੱਧ ਹੀ ਦਊ ਭਰਾ ਹਨਾ?
ਹਾਂ ਵੀਰੇ, ਦੁੱਧ ਇਹ ਤੂੰ ਐ ਮੰਨ ਕੇ ਚੱਲ ਵੀ ਆਪਾਂ ਨੂੰ ਅਠਾਰਾਂ ਦੀ ਉਮੀਦ ਦਿੱਤੀ ਇਹਤੋਂ।
ਠੀਕ ਹੈ ਜੀ। ਬਾਕੀ ਇਹ ਬੋਲੇ ਚ ਆ।
ਹਾਂ ਹਾਂ, ਬੌਲੇ ਜਾ ਬਾਈ, ਇਹ ਚੌਥਾ ਦਿਨ ਹੀ ਅੱਜ ਸੂਈ ਨੂੰ।
ਠੀਕ ਠੀਕ ਹੈ ਜੀ,
ਤੇ ਇੱਕ ਬਾਈ ਟਾਈਮ ਪਾ ਦਿਓ ਹੁਣ, ਜਿਹੜੇ ਟਾਈਮ ਤੇ ਬਣ ਰਹੀ ਆ ਉਸ ਹਿਸਾਬ ਨਾਲ ਅਗਲਾ ਲਾ ਲੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਬਾਈ ਥਣ ਥੁਣ ਜਮਾ ਸਾਫ਼ ਕਰੀ ਪਿਆ।
ਠੀਕ ਹੈ ਜੀ।
ਹਾਂ ਹਾਂ ਹਾਂ
ਵੀ ਸਵੇਰ ਦਾ ਟਾਈਮ ਆ ਸਾਰੇ। ਠੀਕ ਹੈ ਜੀ ਭਰਾ, ਮੇਰੀ ਪਹਿਲੀ ਵੀਡੀਓ ਆ ਹੁਣ ਸਟਾਰਟਿੰਗ ਬਾਈ ਤੋਂ ਹੀ।
ਹਾਂ,
ਠੀਕ ਹੈ ਜੀ। ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਕੁ ਟਾਈਮ ਹੋਇਆ, ਮੈਨੂੰ ਲੱਗਦਾ ਸਾਢੇ ਨੌ, ਸਾਢੇ ਅੱਠ ਨੌ ਦਾ ਟਾਈਮ ਆ। ਤੇ ਹਾਂਜੀ ਬਾਈ ਜੀ, ਦੂਜੀ ਝੋਟੀ ਦੱਸੋ ਜੀ।
ਪਲੂਣ ਕੱਟੀ ਆ ਬਾਈ, ਤੇ ਮੂੰਹੋਂ ਦੁੱਗੀ ਆ ਬਾਈ, ਤੇ ਮਗਰ ਕੱਟਾ ਜੀ ਇਹਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਚੌਥਾ ਦਿਨ ਇਹਨੂੰ ਅੱਜ ਇਹਨੂੰ ਵੀ ਸੂਈ ਨੂੰ ਹੋਇਆ। ਦੁੱਧ ਹੈਗਾ ਬੋਲਾ ਨੌ ਕਿਲੋ ਦੇ ਥੱਲੇ ਬਾਈ।
ਠੀਕ ਆ। ਘਟਾ ਸੀ ਜੀ।
ਹਾਂਜੀ, ਨੌ ਕਿਲੋ ਬੋਲਾ ਤਿਆਰ ਆ ਬਾਈ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ। ਰੇਟ ਭਰਾ ਦਾ?
ਹਾਂ, ਇਹ ਬਾਈ ਇਹਦਾ ਫੋਨ ਤੇ ਕਰਾਂਗੇ ਰੇਟ।
ਇਹਦਾ ਵੀ ਰੇਟ ਫੋਨ ਤੇ ਜਾਇਜ਼ ਹੀ ਹੋਣਗੇ ਜੀ।
ਹਾਂ ਹਾਂ, ਜਾਇਜ਼ ਹੀ ਹੋਣਗੇ ਵੀਰੇ, ਐ ਨਹੀਂ ਕੋਈ ਉਹ ਹੁੰਦਾ।
ਲਓ ਭਰਾ, ਚੈੱਕ ਕਰ ਸਕਦੇ ਹੋ।
ਹਾਂਜੀ,
ਠੀਕ ਹੈ ਜੀ। ਬਾਈ ਜੀ ਕਹਿੰਦੇ ਵੀ ਰੇਟ ਫੋਨ ਤੇ।
ਬਾਹਲੇ ਗੱਲਾਂ ਹੋ ਜਾਂਦੀਆਂ ਵਪਾਰ ਲੈਣ 'ਚ ਤੇ ਦੱਸ ਵੀ ਨਹੀਂ ਸਕਦੇ ਬਾਈ, ਠੀਕ ਹੈ ਨਾ। ਤੇ ਇਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਆ। ਤੇ ਅੱਧੇ ਬਾਈ ਜੀ ਮੈਨੂੰ ਕਹਿੰਦੇ ਆ, ਕਮੈਂਟਾਂ ਰਾਹੀਂ ਕਹਿੰਦੇ ਵੀ ਬਾਈ ਰੇਟ ਦੱਸ ਪੁੱਛਿਆ ਕਰੋ, ਆਪਾਂ ਪੁੱਛਣ ਦਾ ਆਪਣਾ ਫਰਜ਼ ਬਣਦਾ ਹਨਾ, ਪਰ ਇਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਭਰਾ। ਜਿਹੜੀ ਇਹਨਾਂ ਦੇ ਘਰ ਦੀ ਮੱਝ ਮੁੱਝ ਹੁੰਦੀ ਆ ਉਹਦੇ ਬਾਰੇ ਦੱਸ ਦਿੰਦੇ ਆ, ਜਿਹੜੀ ਲੈਤੀ ਹੁੰਦੀ ਆ ਫਿਰ ਉਹਦੇ ਬਾਰੇ ਦੱਸ ਨਹੀਂ ਸਕਦੇ, ਠੀਕ ਹੈ ਨਾ। ਬਾਕੀ ਝੋਟੀ ਤੁਸੀਂ ਦੇਖ ਸਕਦੇ ਹੋ ਤੋਰਾ ਤਾਰਾ, ਠੀਕ ਹੈ ਜੀ। ਪਹਿਲੇ ਸੂਏ ਝੋਟੀ ਸੂਈ ਆ, ਕਰਮਾਂ ਵਾਲੀ, ਸੋਹਣੀ ਸੁਨੱਖੀ, ਤੇ ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ।
ਬਹੁਤ ਠੰਡੀ ਆ ਬਾਈ ਥੱਲਿਓਂ।
ਮਗਰ ਹੈਗਾ ਕੱਟਾ ਵੈਸੇ ਵੀਰ ਜੀ, ਮਗਰ ਕੱਟਾ, ਠੀਕ ਹੈ ਜੀ।
ਹਾਂਜੀ ਕੱਟਾ
ਥਣ ਲੇਵੇ ਦੀ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਵੀ ਸੂਈ ਵੀ ਆ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਕਿਉਂ ਦੱਸਣ ਦਾ ਸਾਡਾ ਫਰਜ਼ ਬਣਦਾ।
ਆ ਜਾ ਪੁੱਤ
ਅੱਜ ਕੱਲ੍ਹ ਵੀਡੀਓ ਵਿੱਚ ਵੀਡੀਓ ਕਿਸੇ ਦੀ ਹੋਰ ਦਿਖਾ ਕੇ ਤੇ ਗੂਗਲ ਪੇ ਕਰਾ ਲੈਂਦੇ ਭਰਾ, ਉਹ ਗੱਲਾਂ ਤੋਂ ਬਚੋ, ਠੀਕ ਹੈ ਨਾ। ਠੱਗੀਆਂ ਠੁੱਗੀਆਂ ਬਾਹਲੀਆਂ ਹੋ ਰਹੀਆਂ, ਸਾਡੇ ਰਿਸ਼ਤੇਦਾਰਾਂ ਨੂੰ ਵੀ ਹੋ ਗਈਆਂ, ਯਾਰਾਂ ਮਿੱਤਰਾਂ ਨਾਲ ਹੋ ਗਈਆਂ, ਦੋ ਤਿੰਨਾਂ ਨਾਲ, ਤੇ ਉਹ ਗੱਲ ਦਾ ਧਿਆਨ ਰੱਖਿਆ ਕਰੋ ਤੇ ਤਸੱਲੀ ਕਰਿਆ ਕਰੋ, ਅਗਲੇ ਤੋਂ ਵੀਡੀਓ ਮੰਗਵਾਇਆ ਕਰੋ। ਉਹ ਵੀਡੀਓ ਚੱਕ ਕੇ ਅਗਲੇ ਦੀ ਐਡਿਟ ਕਰਕੇ ਰੇਟ ਘੱਟ ਦੱਸ ਕੇ ਤੇ ਤੁਹਾਡੇ ਨਾਲ ਠੱਗੀ ਵੱਜ ਜਾਂਦੀ ਆ। ਸਾਡੇ ਰਿਸ਼ਤੇਦਾਰਾਂ ਨਾਲ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਦੀ ਵੱਜ ਚੁੱਕੀ ਹੁਣ ਤੱਕ, ਤੁਸੀਂ ਧਿਆਨ ਰੱਖਿਆ ਕਰੋ ਇਹ ਗੱਲ ਦਾ, ਠੀਕ ਹੈ ਜੀ,
ਬਾਈ। ਹਾਂਜੀ, ਇਹਦੇ ਵਾਲ ਕਿਤੇ ਨਹੀਂ ਤੈਨੂੰ ਚਿੱਟਾ ਦਿਸੂਗਾ, ਪਿਓਰ ਜਮਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ,
ਹਾਂਜੀ ਬਾਈ ਜੀ, ਆਹ ਝੋਟੀ ਬਾਰੇ ਦੱਸੋ ਜੀ।
ਇਹ ਬਾਈ ਦੁੱਗੀ ਆ ਮੂੰਹੋਂ ਤੇ ਉੱਥੇ ਝੋਟੀ ਆ, ਪਰਸੋਂ ਝੋਟੇ ਤੋਂ ਨਵੇਂ ਦੁੱਧ ਲਵਾਈ ਆ ਬਾਈ, ਸਾਡੇ ਪਿੰਡ ਦਾ ਹੀ ਝੋਟਾ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਹਾਂ, ਆਪਣੀ ਗਾਰੰਟੀ ਨਾਲ ਗੱਭਣ ਵੀ ਰਹੂਗੀ।
ਸਹੀ।
ਹਾਂਜੀ, ਤੇ ਇਹ ਇਹਦਾ ਹੀ ਫੋਨ ਤੇ ਕਰ ਲਾਂਗੇ।
ਤੇ ਇਹਦਾ ਰੇਟ ਭਰਾ? ਇਹਦਾ ਹੀ ਫੋਨ ਤੇ ਜਾਇਜ਼ ਹੀ ਹੋਣਗੇ ਜੀ।
ਹਾਂਜੀ, ਜੈ ਜੀ ਹੋਣਗੇ। ਬਹੁਤ ਚੰਗੀ ਝੋਟੀ ਆ ਜੀ ਥੱਲੋਂ।
ਕਿੰਨੇ ਟਾਈਮ ਕਿੰਨੇ ਟਾਈਮ ਦੀ ਹੋਊਗੀ ਵੀਰ ਜੀ ਇਹ?
ਇਹ ਢਾਈ ਸਾਲਾਂ ਦੀ ਹੋ ਗਈ ਬਾਈ।
ਢਾਈ ਸਾਲਾਂ ਦੀ ਹੋਊ ਭਰਾ।
ਹਾਂ ਹਾਂਜੀ,
ਹਾਂ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ।
ਸਿੰਗਾਂ ਸੁੰਗਾਂ ਦੀ ਬਹੁਤ ਸ਼ੌਕੀਨ ਆ ਬਾਈ।
ਠੀਕ ਹੈ ਜੀ, ਠੀਕ ਹੈ। ਲਓ ਤੋਰਾ ਤਾਰਾ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ, ਠੀਕ ਹੈ ਜੀ। ਲਓ ਜੀ, ਅੱਠ ਪੁੜਾ ਮੋੜ ਲਓ ਭਰਾ।
ਝੋਲੀ ਝਾਲੀ ਦਿਖਾ ਦੇ ਬਾਈ ਥੱਲੋਂ, ਬਹੁਤ ਚੰਗੀ ਝੋਲੀ ਆ।
ਠੀਕ ਹੈ। ਲਓ ਜੀ, ਬੰਨ ਦਿਓ ਜੀ, ਬੰਨ ਦਿਓ। ਠੀਕ ਹੈ ਜੀ। ਗੂਗਲ ਪੇ ਧਿਆਨ ਨਾਲ ਆਪਦਾ ਕਰਿਆ ਕਰੋ ਭਰਾ, ਠੀਕ ਹੈ ਨਾ। ਮੰਗਵਾ ਕੇ ਉਹ ਰੇਟ ਘੱਟ ਦੱਸ ਦਿੰਦੇ, ਉਹਦਾ ਧਿਆਨ ਰੱਖਿਆ ਕਰੋ, ਠੀਕ ਹੈ ਨਾ ਜੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ, ਠੀਕ ਹੈ ਜੀ। ਵੈਸੇ ਮੇਰੇ ਹਿਸਾਬ ਨਾਲ ਬਾਈ ਰਹਿ ਗਈ ਤੇਰੀ ਝੋਟੀ, ਅੱਟ ਦੇ ਗਈ ਇਹਦੇ।
ਹਾਂਜੀ,
ਆ ਚੈੱਕ ਕਰ ਸਕਦੇ ਭਰਾ, ਅੱਟ ਵੀ ਦੇ ਗਈ। ਬਾਈ ਕਹਿੰਦਾ ਉਹ ਕਰਿਆ ਸੀ, ਦੇਖ ਦੇਖ ਸਕਦੇ ਹੋ, ਆ ਦੇ ਗਈ ਚਿੱਟਾ ਜਿਹਾ ਅੱਟ, ਠੀਕ ਹੈ ਨਾ।
ਗਾਰੰਟੀ ਅੱਟ ਦੇ ਚੁੱਕੀ ਆ ਇਹ, ਆਪਣੀ ਗਾਰੰਟੀ ਆ ਝੋਟੇ ਤੋਂ ਪਿੰਡ ਦੇ ਤੋਂ ਹੀ ਆਪਣੇ ਉਹ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਵਧੀਆ ਝੋਟਾ ਜੀ ਉਹ,
ਹਾਂਜੀ ਹਾਂਜੀ, ਬਹੁਤ ਚੰਗਾ ਝੋਟਾ, ਬਹੁਤ ਸ਼ੌਕੀਨ ਆ।
ਠੀਕ ਹੈ ਜੀ। ਜਿਹੜਾ ਜਿਹੜਾ ਅਠਾਰਾਂ ਵੀਹ ਲੀਟਰ ਵਾਲਾ ਇੱਥੇ ਘਰ ਦੇ ਨੇੜੇ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ ਹਾਂ, ਅਠਾਰਾਂ ਵੀਹ ਲੀਟਰ।
ਹਾਂਜੀ ਬਾਈ ਜੀ, ਅਗਲੀ ਮੱਝ ਦੀ ਜਾਣਕਾਰੀ ਦਿਓ, ਚਾਰ ਨੰਬਰ।
ਇਹ ਬਾਈ ਤੀਜਾ ਸੂਆ ਸੂਗੀ ਤੇ ਸੂਣ ਵਾਲੀ ਆ, ਪੰਜ ਚਾਰ ਦਿਨ ਬਾਕੀ ਆ।
ਹਾਂਜੀ, ਠੀਕ ਠੀਕ ਹੈ ਜੀ।
ਹਾਂ
ਤੇ ਤੋਰ ਕੇ ਦਿਖਾ ਦਿਓ ਭਰਾ ਨੂੰ ਵੀ। ਲਓ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ।
ਹਾਂ, ਮਾੜੀ ਮਾੜੀ ਭਲੂਣ ਆਈ ਬਾਈ ਥਣਾ ਤੇ।
ਤੇ ਠੀਕ ਹੈ ਜੀ। ਇੱਕ ਅੱਧੇ ਦਿਨ ਸੂਪੂ ਕਰਮਾਂ ਵਾਲੀ।
ਹਾਂ ਬਸ ਅਠਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਠੀਕ ਹੈ ਜੀ। ਅੱਜ ਹੋ ਗਈ ਸਤਾਰਾਂ ਕਿ ਸੋਲਾਂ?
ਹਾਂ, ਸਤਾਰਾਂ ਹੋ ਗਈ, ਮਤਲਬ ਸੋਲਾਂ ਹੋ ਗਈ, ਸਤਾਰਾਂ ਹੋ ਗਈ।
ਚਲੋ ਸੋਲਾਂ ਸਤਾਰਾਂ ਇਹੋ ਜਿਹੇ ਕੁਛ ਆ, ਬਸ ਇੱਕ ਅੱਧਾ ਦਿਨ ਲਊ ਮੇਰੇ ਹਿਸਾਬ ਨਾਲ, ਕਿਉਂਕਿ ਦੇਖ ਰਹੀ ਆ। ਤੇ ਦੇਖ ਸਕਦੇ ਭਰਾ ਤੋਰਾ ਤਾਰਾ। ਮੋੜ ਲਓ ਜੀ, ਮੋੜ ਲਓ। ਥਣ ਥੁਣ ਸੀਲੇ ਬਾਅਦ ਦੇਖ ਸਕਦੇ ਹੋ। ਦੁੱਧ ਵੀਰੇ ਕਿੰਨਾ ਕੁ ਦਿੱਤਾ ਸੀ ਪਿਛਲੇ ਸੂਏ ਨੇ, ਪਤਾ ਕੁਛ?
ਦੁੱਧ ਬਾਈ ਚੌਦਾਂ ਲੀਟਰ।
ਠੀਕ ਹੈ ਜੀ, ਚੌਦਾਂ ਲੀਟਰ ਦਿੱਤਾ ਸੀ, ਠੀਕ ਹੈ, ਚੈੱਕ ਕਰ ਸਕਦੇ ਹੋ।
ਹਾਂ, ਕਈ ਪੂਰਾ। ਹਾਂ,
ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਬਾਈ ਕੋਲ ਚਾਰ।
ਆਪਾਂ ਬਾਈ ਹੁਣ ਵੀ ਗਾਰੰਟੀ ਨਾਲ ਭੇਜਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂ, ਤਸੱਲੀ ਕਰ ਲਿਆ ਆਪਦੀ ਆ ਕੇ ਅਗਲਾ ਦੋ ਡੰਗ।
ਲਓ ਭਰਾ, ਤੇ ਰੇਟ ਭਰਾ ਦਾ ਇਹਦਾ ਵੀ ਜਾਇਜ਼ ਆ।
ਇਹਦਾ ਵੀ ਫੋਨ ਤੇ ਜਾਇਜ਼ ਹੀ ਹੋਊ ਬਾਈ।
ਠੀਕ ਹੈ ਜੀ। ਲਓ ਬਾਈ ਜੀ ਕੋਲ ਸਾਰੇ ਆਪਾਂ ਨਗ ਤੁਹਾਨੂੰ ਦਿਖਾ ਚੁੱਕੇ ਹਾਂ, ਠੀਕ ਹੈ ਨਾ ਭਰਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.